ਜੀ, ਅੱਜ ਜਿੱਥੇ ਬਜਟ ਪੇਸ਼ ਕੀਤਾ ਗਿਆ, ਉੱਥੇ ਕਿਹਾ ਗਿਆ ਜੀ ਤੁਹਾਨੂੰ ਧੱਕੇ ਵੀ ਵੱਜੇ ਅੰਦਰੋਂ ਜੀ।
ਮਾਈਕ ਵੀ ਖੋਇਆ ਗਿਆ।
ਮਾਈਕ ਵੀ ਖੋਇਆ ਗਿਆ ਤੁਹਾਡੇ ਤੋਂ।
ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਅੰਤਰਿਮ ਕਮੇਟੀ ਨੇ ਫਾਰਗ ਕੀਤਾ, ਅਸੀਂ ਉਹਦੇ ਨਾਲ ਸਹਿਮਤ ਨਹੀਂ ਆ। ਉਸ ਤੋਂ ਬਾਅਦ ਮੈਂ ਉੱਠੀ ਆ ਇਹ ਕਹਿਣ ਵਾਸਤੇ ਕਿ ਪ੍ਰਧਾਨ ਜੀ, ਅਸੀਂ ਜਿਹੜੀ ਏਜੰਡੇ ਦੀ ਤੁਹਾਨੂੰ ਆਈਟਮ ਦਿੱਤੀ ਸੀ। ਉਹ ਕਹਿੰਦੇ ਜੀ ਬੈਠੋ ਜੀ, ਉਹਨੇ ਗੱਲ ਹੀ ਨਹੀਂ ਸੁਣੀ ਦਿੱਤਾ ਗਿਆ। ਉਹ ਜਦੋਂ ਮੈਂ ਖੜੀ ਹੋਈ ਆ ਤੇ ਇਹਨਾਂ ਦੇ ਬੰਦਿਆਂ ਨੇ ਆ ਕੇ ਇਸ ਤਰ੍ਹਾਂ ਘੇਰਾ ਪਾ ਲਿਆ ਹੈਗਾ, ਜਿਵੇਂ ਪਤਾ ਨਹੀਂ ਡਰਾਉਣਾ ਧਮਕਾਉਣਾ ਹੁੰਦਾ ਜਾਂ ਕੀ ਕਰਨਾ ਹੁੰਦਾ। ਉਸ ਤੋਂ ਬਾਅਦ ਜਦੋਂ ਮਤੇ ਪੜਨ ਤੋਂ ਬਾਅਦ ਮੈਨੂੰ ਪ੍ਰਧਾਨ ਜੀ ਨੇ 1 ਮਿੰਟ ਦਿੱਤਾ ਤੇ ਉਸ ਵੇਲੇ ਇਹਨਾਂ ਮਾਈਕ ਨਹੀਂ ਦਿੱਤਾ। ਫਿਰ ਪ੍ਰਧਾਨ ਜੀ ਨੇ ਆਪਣਾ ਮਾਈਕ ਦੇ ਦਿੱਤਾ ਕਿ ਲੋ ਜੀ, ਇਹਦੇ ਤੇ ਗੱਲ ਕਰੋ। ਹਾਲੇ 1 ਮਿੰਟ ਮੈਂ ਗੱਲ ਨਹੀਂ ਕੀਤੀ ਤੇ ਇਹਨਾਂ ਚੋਂ ਕਿਸੇ ਨੇ ਮੇਰਾ ਮਾਈਕ ਖੋਹ ਲਿਆ ਹੈਗਾ। ਮਤਲਬ ਇਸ ਕਿਸਮ ਦੀ ਇਹਨਾਂ ਨੇ ਅੰਦਰ ਬੁਰਛਾਗਰਦੀ ਕੀਤੀ ਹੈ। ਇਹਨਾਂ ਨੂੰ ਇਹ ਤਮੀਜ਼ ਨਹੀਂ ਹੈਗੀ ਕਿ ਪਹਿਲੇ ਤਾਂ ਅਸੀਂ ਸਿੱਖਾਂ ਦੀ ਪਾਰਲੀਮੈਂਟ ਕਹਿੰਦੇ ਆ, ਸਿੱਖਾਂ ਦੀ ਪਾਰਲੀਮੈਂਟ ਦੇ ਤੁਸੀਂ ਮੈਂਬਰ ਹੈਗੇ ਹੋ ਤੇ ਤੁਹਾਨੂੰ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਸਿੱਖ ਬੀਬੀ ਅਗਰ ਖੜੀ ਹੋ ਕੇ ਪੰਥ ਕੌਮ ਦੀ ਗੱਲ ਕਰ ਰਹੀ ਹੈ, ਤੁਸੀਂ ਉਹਦੇ ਨਾਲ ਵਿਹਾਰ ਕਿਵੇਂ ਦਾ ਕਰਨਾ ਹੈਗਾ।
ਡਿਕਟੇਟਰਸ਼ਿਪ ਦਿਖਾਈ ਗਈ ਜੀ ਪੂਰੀ ਅੰਦਰ।
ਮੈਂ ਕਿਹਾ ਜੀ ਡਿਕਟੇਟਰਸ਼ਿਪ ਤੋਂ ਵੀ ਘਟੀਆ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਇਹਨਾਂ ਦਾ ਐਟੀਟਿਊਡ ਹੈਗਾ ਸੀ ਬਹੁਤ ਖੜੇ।
ਲੱਗਦਾ ਕਿ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਦੀਆਂ ਰੂਹਾਂ ਜਿਹੜੀਆਂ ਜ਼ਰੂਰ ਪਰੇਸ਼ਾਨ ਹੋਣਗੀਆਂ ਕਿ ਇਹ ਇਸ ਕੌਮ ਕਰਕੇ ਅਸੀਂ ਕੁਰਬਾਨੀਆਂ ਦਿੰਦੇ ਰਹੇ ਹਾਂ।
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹ ਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਤਾਂ ਆਪਣਾ ਜੀਵਨ ਸਫਲਾ ਕਰ ਲਿਆ। ਔਰ ਜੇ ਇਹ ਜਿਹੜੇ ਕਰਮ ਕਰਦੇ ਪਏ ਨੇ, ਇਹ ਆਪਣਾ ਸੋਚਣ ਕਿ ਇਹਨਾਂ ਨੇ ਕਿੱਧਰ ਨੂੰ ਜਾਣਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਅੱਜ ਬਜਟ ਜਿਹੜਾ ਸੀਗਾ ਉਹ ਪੇਸ਼ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅੱਜ ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਕਈ ਜਿਹੜੇ ਉਹਨਾਂ ਦੇ ਮੈਂਬਰ ਸਨ, ਉਹਨਾਂ ਵੱਲੋਂ ਪੰਜ ਸਿੰਘ ਸਾਹਿਬਾਨਾਂ ਨੂੰ ਲੈ ਕੇ ਤੇ ਸਿੰਘ ਸਾਹਿਬਾਨਾਂ ਨੂੰ ਲੈ ਕੇ ਮਤਾ ਜਿਹੜਾ ਸੀਗਾ ਉਹ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਗਿਆਨੀ ਹਰਪ੍ਰੀਤ ਸਿੰਘ ਅਤੇ ਕਈ ਜਿਹੜੇ ਦੂਸਰੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਲੈ ਕੇ, ਉਹਨਾਂ ਦੀ ਬਹਾਲੀ ਨੂੰ ਲੈ ਕੇ ਜਿਹੜਾ ਮਤਾ ਜਿਹੜਾ ਸੀਗਾ ਪਾਸ ਕੀਤਾ ਗਿਆ ਸੀ। ਲੇਕਿਨ ਕਈ ਮੈਂਬਰਾਂ ਵੱਲੋਂ ਜਿਹੜਾ ਹੈ ਉਹ ਵਾਕ ਆਊਟ ਜਿਹੜਾ ਹੈ ਉਹ ਕਰ ਦਿੱਤਾ ਗਿਆ, ਜਿਸ ਵਿੱਚ ਬੀਬੀ ਜਗੀਰ ਕੌਰ ਵੀ ਵਿੱਚ ਜਿਹੜੇ ਸੀ ਉਹ ਮੌਜੂਦ ਸਨ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਜ਼ਰੂਰ ਇੱਥੇ ਜਿਹੜੇ ਨੇ ਮੈਂਬਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤੇ ਨਾਲ ਹੀ ਜੋ ਕਿਹਾ ਜਾ ਰਿਹਾ ਹੈ ਕਿ ਬੀਬੀ ਕਿਰਨਜੋਤ ਕੌਰ ਨੇ ਉਸ ਨੂੰ ਉਹਨਾਂ ਨੂੰ ਜਿਹੜਾ ਹੈ ਧੱਕਾ ਜਿਹੜਾ ਹੈ ਉਹ ਵੀ ਦਿੱਤਾ ਗਿਆ ਸੀ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਮੈਂਬਰਸ ਜਿਹੜੇ ਨੇ ਉਹ ਬਾਹਰ ਆਉਣਾ ਜਿਹੜਾ ਉਹ ਸ਼ੁਰੂ ਹੋ ਚੁੱਕੇ ਨੇ ਅਤੇ ਨਾਲ ਹੀ ਇੰਨੀ ਗੱਲ ਵੀ ਸੁਣਨ ਨੂੰ ਮਿਲ ਰਹੀ ਹੈ ਕਿ ਲਗਾਤਾਰ ਹੀ ਜਦੋਂ ਸਾਰਾ ਬਜਟ ਸੈਸ਼ਨ ਜਿਹੜਾ ਸੀਗਾ ਉਹ ਸੁਣਿਆ ਗਿਆ ਤੇ ਉਸ ਤੋਂ ਬਾਅਦ ਜਿੱਦਾਂ ਹੀ ਗੱਲਬਾਤ ਸ਼ੁਰੂ ਕੀਤੀ ਗਈ, ਉਸ ਤੋਂ ਬਾਅਦ ਜਿਹੜਾ ਸੀਗਾ ਉਹ ਜਿਹੜਾ ਸੀਗਾ ਬਜਟ ਜਿਹੜਾ ਸੈਸ਼ਨ ਜਿਹੜਾ ਸ਼ੁਰੂ ਕੀਤਾ ਗਿਆ, ਉਸ ਵਿੱਚ ਜਦੋਂ ਕਿਰਨਜੋਤ ਕੌਰ ਜਿਹੜੇ ਸੀਗੇ ਉਹਨਾਂ ਵੱਲੋਂ ਜਦੋਂ ਹੀ ਮਾਈਕ ਚੁੱਕਣ ਦੀ ਗੱਲ ਜਿਹੜੀ ਸੀਗੀ ਉਹ ਕੀਤੀ ਗਈ, ਮਾਈਕ ਦੀ ਗੱਲ ਕੀਤੀ ਗਈ ਤੇ ਨਾਲ ਹੀ ਉਹਨਾਂ ਨੂੰ ਜਿਹੜਾ ਸੀਗਾ ਉਹਨਾਂ ਦੇ ਮਾਈਕ ਜਿਹੜਾ ਸੀਗੇ ਉਹ ਖੋਹ ਲਿੱਤੇ ਗਏ, ਜਿਸ ਤੋਂ ਬਾਅਦ ਜਿਹੜੇ ਬੀਬੀ ਜਗੀਰ ਕੌਰ ਦਾ ਧੜਾ ਸੀ ਜਾਂ ਸ਼੍ਰੋਮਣੀ ਕਮੇਟੀ ਦੇ ਉਹ ਮੈਂਬਰ ਜਿਹੜੇ ਬਾਗੀ ਧੜੇ ਦੇ ਸਨ, ਉਹਨਾਂ ਵੱਲੋਂ ਜਿਹੜਾ ਸੀਗਾ ਉਹ ਇੱਥੇ ਜਿਹੜਾ ਸੀਗਾ ਵਾਕ ਆਊਟ ਜਿਹੜਾ ਸੀਗਾ ਆਪਣਾ ਕਰ ਦਿੱਤਾ ਗਿਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਬੀਬੀ ਕਿਰਨਜੋਤ ਕੌਰ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ ਅਤੇ ਨਾਲ ਹੀ ਮੈਂਬਰਸ ਕਿਹੜੇ ਜਿਹੜੇ ਜਿਨ੍ਹਾਂ ਵੱਲੋਂ ਵਾਕਆਊਟ ਕੀਤਾ ਗਿਆ, ਉਹ ਮੈਂਬਰ ਵੀ ਇੱਥੇ ਮੌਜੂਦ ਨੇ, ਤਾਂ ਜੋ ਕਿ ਇੱਕ ਸੁਖਾਵਾ ਮਾਹੌਲ ਜਿਹੜਾ ਹੈ ਉਹ ਬਣਾਇਆ ਜਾ ਸਕੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਕੁਝ ਕਦਮਾਂ ਦੀ ਦੂਰੀ ਤੇ ਜਿਹੜਾ ਹੈ ਉਹ ਜਿਹੜੇ ਨੇ ਬੀਬੀ ਕਿਰਨਜੋਤ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਵੀ ਕਰਨ।
ਤਾਂ ਬੀਬੀ ਜੀ, ਅੱਜ ਜਿੱਥੇ ਬਜਟ ਪੇਸ਼ ਕੀਤਾ ਗਿਆ, ਉੱਥੇ ਕਿਹਾ ਗਿਆ ਜੀ ਤੁਹਾਨੂੰ ਧੱਕੇ ਵੀ ਵੱਜੇ ਅੰਦਰੋਂ ਜੀ, ਮਾਈਕ ਵੀ ਖੋਇਆ ਗਿਆ ਤੁਹਾਡੇ ਤੋਂ।
ਮਾਈਕ ਵੀ ਖੋਇਆ ਗਿਆ ਮੈਮ ਕਿਸੇ ਜਗ੍ਹਾ ਤੇ।
ਬਿਲਕੁਲ ਜੀ, ਤੁਹਾਨੂੰ ਪਹਿਲੇ ਪਤਾ ਹੋਏਗਾ ਕਿ ਅਸੀਂ 42 ਮੈਂਬਰਾਂ ਨੇ ਲਿਖ ਕੇ ਦਿੱਤਾ ਸੀ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੂੰ ਕਿ ਇਹ ਆਈਟਮ ਬਜਟ ਇਜਲਾਸ ਦੇ ਏਜੰਡੇ ਵਿੱਚ ਪਾਈ ਜਾਏ ਕਿ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਅੰਤਰਿਮ ਕਮੇਟੀ ਨੇ ਫਾਰਗ ਕੀਤਾ, ਅਸੀਂ ਉਹਦੇ ਨਾਲ ਸਹਿਮਤ ਨਹੀਂ ਆ, ਉਹ ਗਲਤ ਕੀਤਾ ਹੈਗਾ ਔਰ ਉਹ ਜਿਹੜਾ ਮਤੇ ਹੈਗੇ ਨੇ ਉਹਨਾਂ ਨੂੰ ਰੱਦ ਕੀਤਾ ਜਾਏ। ਸੋ ਪਹਿਲੇ ਤਾਂ ਜਦੋਂ ਬਜਟ ਖਤਮ ਹੋ ਗਿਆ, ਬਜਟ ਸਪੀਚ ਹੋ ਗਈ, ਬਜਟ ਪ੍ਰਵਾਨ ਹੋ ਗਿਆ, ਉਸ ਤੋਂ ਬਾਅਦ ਮੈਂ ਉੱਠੀ ਹਾਂ ਇਹ ਕਹਿਣ ਵਾਸਤੇ ਕਿ ਪ੍ਰਧਾਨ ਜੀ, ਅਸੀਂ ਜਿਹੜੀ ਏਜੰਡੇ ਦੀ ਤੁਹਾਨੂੰ ਆਈਟਮ ਦਿੱਤੀ ਸੀ। ਉਹ ਕਹਿੰਦੇ ਜੀ ਬੈਠੋ ਜੀ, ਉਹਨੇ ਗੱਲ ਹੀ ਨਹੀਂ ਸੁਣੀ, ਇੱਕ ਸੁਣਿਆ ਹੀ ਨਹੀਂ। ਉਹ ਕਹਿੰਦੇ ਜੀ ਕੋਈ ਨਹੀਂ, ਕੋਈ ਨਹੀਂ, ਤੁਹਾਡੀ ਗੱਲ ਕਰਦੇ ਆ ਕਰਦੇ ਆ, ਮਤੇ ਪੜ੍ਹਨੇ ਸ਼ੁਰੂ ਕਰਤੇ। ਹੁਣ ਵੈਸੇ ਦੇਖਿਆ ਜਾਏ ਮਤੇ ਜਿਹੜੇ ਨੇ ਉਹ ਹਾਊਸ ਦੇ ਅਖੀਰ ਵਿੱਚ ਕਨਕਲੂਜਨ ਵਿੱਚ ਪੜ੍ਹੇ ਜਾਂਦੇ ਨੇ। ਜੇ ਕੋਈ ਮੱਦ ਪਹਿਲੇ ਹੋਵੇ ਤੇ ਉਹ ਪਹਿਲੇ ਡਿਸਕਸ ਹੁੰਦੀ ਹੈ, ਉਹਦਾ ਟਾਈਮ ਨਹੀਂ ਦਿੱਤਾ ਗਿਆ। ਉਹ ਜਦੋਂ ਮੈਂ ਖੜੀ ਹੋਈ ਹਾਂ ਤੇ ਇਹਨਾਂ ਦੇ ਬੰਦਿਆਂ ਨੇ ਆ ਕੇ ਇਸ ਤਰ੍ਹਾਂ ਘੇਰਾ ਪਾ ਲਿਆ ਹੈਗਾ ਜਿਵੇਂ ਪਤਾ ਨਹੀਂ ਡਰਾਉਣਾ ਧਮਕਾਉਣਾ ਹੁੰਦਾ ਜਾਂ ਕੀ ਕਰਨਾ ਹੁੰਦਾ। ਔਰ ਉਸ ਤੋਂ ਬਾਅਦ ਜਦੋਂ ਮਤੇ ਪੜ੍ਹਨ ਤੋਂ ਬਾਅਦ ਮੈਨੂੰ ਪ੍ਰਧਾਨ ਜੀ ਨੇ 1 ਮਿੰਟ ਦਿੱਤਾ ਤੇ ਉਸ ਵੇਲੇ ਇਹਨਾਂ ਮਾਈਕ ਨਹੀਂ ਦਿੱਤਾ। ਜੇ ਮਾਈਕ, ਮੈਂ ਕਿਹਾ ਜੀ ਗੱਲ ਕਿਹਦੇ ਤੇ ਕਰਾਂ, ਆਵਾਜ਼ ਤਾਂ ਕਿਤੇ ਜਾਵੇ। ਫਿਰ ਪ੍ਰਧਾਨ ਜੀ ਨੇ ਆਪਣਾ ਮਾਈਕ ਦੇ ਦਿੱਤਾ ਕਿ ਲੋ ਜੀ ਇਹਦੇ ਤੇ ਗੱਲ ਕਰੋ। ਹਾਲੇ 1 ਮਿੰਟ ਮੈਂ ਗੱਲ ਨਹੀਂ ਕੀਤੀ ਤੇ ਇਹਨਾਂ ਚੋਂ ਕਿਸੇ ਨੇ ਮੇਰਾ ਮਾਈਕ ਖੋਹ ਲਿਆ ਹੈਗਾ। ਮਤਲਬ ਇਸ ਕਿਸਮ ਦੀ ਇਹਨਾਂ ਨੇ ਅੰਦਰ ਬੁਰਛਾਗਰਦੀ ਕੀਤੀ ਹੈ। ਇਹਨਾਂ ਨੂੰ ਇਹ ਤਮੀਜ਼ ਨਹੀਂ ਹੈਗੀ ਕਿ ਪਹਿਲੇ ਤਾਂ ਅਸੀਂ ਸਿੱਖਾਂ ਦੀ ਪਾਰਲੀਮੈਂਟ ਕਹਿੰਦੇ ਆ, ਸਿੱਖਾਂ ਦੀ ਪਾਰਲੀਮੈਂਟ ਦੇ ਤੁਸੀਂ ਮੈਂਬਰ ਹੈਗੇ ਹੋ ਤੇ ਤੁਹਾਨੂੰ ਇਹ ਤਮੀਜ਼ ਨਹੀਂ ਹੈਗੀ ਕਿ ਇੱਕ ਸਿੱਖ ਬੀਬੀ ਅਗਰ ਖੜੀ ਹੋ ਕੇ ਪੰਥ ਕੌਮ ਦੀ ਗੱਲ ਕਰ ਰਹੀ ਹੈ, ਤੁਸੀਂ ਉਹਦੇ ਨਾਲ ਵਿਹਾਰ ਕਿਵੇਂ ਦਾ ਕਰਨਾ ਹੈਗਾ।
ਡਿਕਟੇਟਰਸ਼ਿਪ ਦਿਖਾਈ ਗਈ ਜੀ ਪੂਰੀ ਅੰਦਰ।
ਮੈਂ ਕਿਹਾ ਜੀ ਡਿਕਟੇਟਰਸ਼ਿਪ ਤੋਂ ਵੀ ਘਟੀਆ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਇਹਨਾਂ ਦਾ ਐਟੀਟਿਊਡ ਹੈਗਾ ਸੀ। ਬਹੁਤ ਅਫਸੋਸ ਹੋਇਆ ਔਰ ਮਾੜਾ ਲੱਗਾ ਕਿ ਕਿਸ ਪੱਧਰ ਤੇ ਇਹ ਲੋਕ ਡਿੱਗ ਗਏ, ਬਹੁਤ ਮਾੜਾ ਲੱਗਾ।
ਕਿਉਂਕਿ ਅੱਜ ਤੱਕ ਕਦੀ ਵੀ ਇਦਾਂ ਦਾ ਮਾਹੌਲ ਨਹੀਂ ਅੰਦਰ ਬਣਿਆ, ਹਰ ਵਾਰੀ ਹਰ ਇੱਕ ਦੀ ਗੱਲ ਸੁਣੀ ਜਾਂਦੀ ਹੈ, ਲੇਕਿਨ ਇਸ ਵਾਰ ਹੀ ਕਿਉਂ?
ਨਹੀਂ, ਅੱਗੇ ਵੀ ਹੁੰਦਾ ਜੀ, ਇਹ ਨਵੀਂ ਗੱਲ ਨਹੀਂ ਹੈ। ਤਾਂ ਹੀ ਤਾਂ ਸ਼੍ਰੋਮਣੀ ਕਮੇਟੀ ਲੋਕਾਂ ਦੀਆਂ ਪੰਥਕ ਭਾਵਨਾਵਾਂ ਦੀ ਤੋਂ, ਪੰਥਕ ਮਰਿਆਦਾ ਤੋਂ ਦੂਰ ਹੁੰਦੀ ਜਾ ਰਹੀ ਹੈ, ਕਿਉਂਕਿ ਸੁਣਵਾਈ ਨਹੀਂ ਹੈ। ਜੇ ਸੁਣਵਾਈ ਹੋਏਗੀ ਤੇ ਸਹੀ ਲੀਹਾਂ ਤੇ ਤੁਰਨਗੇ, ਤੇ ਜੇ ਆਪਣੀ ਮਾਰਨੀ ਹੈ ਤੇ ਧੱਕਾਸ਼ਾਹੀ ਕਰਨੀ ਹੈਗੀ ਤੇ ਫਿਰ ਜੋ ਕੁਝ ਹੋ ਰਿਹਾ ਉਹ ਕੌਮ ਦੇ ਸਾਹਮਣੇ ਹੈ, ਪੰਥ ਦੇ ਸਾਹਮਣੇ ਹੈ।
ਲੇਕਿਨ ਬੀਬਾ ਜੀ, ਗੁਰਬਾਣੀ 'ਚ ਔਰਤਾਂ ਨੂੰ ਇੱਕ ਅਲੱਗ ਸਤਿਕਾਰ ਦਿੱਤਾ ਗਿਆ ਹੈ, ਕੀ ਲੱਗਦਾ ਉਹ ਸਤਿਕਾਰ ਬਹਾਲ ਹੋ ਪਾਏਗਾ ਜਿਸ ਤਰ੍ਹਾਂ ਦੇ ਇਸ ਨਜ਼ਰ ਆ ਰਿਹਾ ਜੀ?
ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਣੀਆਂ ਸਾਜੀਆਂ ਸੀ। ਇਹ ਜੋ ਮਰਜ਼ੀ ਕਰਨ, ਸਾਨੂੰ ਕੀ ਫਰਕ ਪੈਂਦਾ ਸਾਡਾ, ਅਸੀਂ ਇਹਨਾਂ ਦੇ ਮੁਹਤਾਜ ਨਹੀਂ ਆ। ਬਸ ਇਹ ਜ਼ਰੂਰ ਹੈ ਕਿ ਇਹਨਾਂ ਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਹੈ ਕਿ ਇਹ ਕਿੱਥੇ ਖੜੇ ਨੇ।
ਲੱਗਦਾ ਕਿ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਉਹਨਾਂ ਦੀਆਂ ਰੂਹਾਂ ਜਿਹੜੀਆਂ ਜ਼ਰੂਰ ਪਰੇਸ਼ਾਨ ਹੋਣਗੀਆਂ ਕਿ ਇਹ ਇਸ ਕੌਮ ਕਰਕੇ ਅਸੀਂ ਕੁਰਬਾਨੀਆਂ ਦਿੰਦੇ ਰਹੇ ਹਾਂ।
ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹ ਤਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਤਾਂ ਆਪਣਾ ਜੀਵਨ ਸਫਲਾ ਕਰ ਲਿਆ। ਔਰ ਜੇ ਇਹ ਜਿਹੜੇ ਕਰਮ ਕਰਦੇ ਪਏ ਨੇ, ਇਹ ਆਪਣਾ ਸੋਚਣ ਕਿ ਇਹਨਾਂ ਨੇ ਕਿੱਧਰ ਨੂੰ ਜਾਣਾ ਹੈ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਹੁਣ ਨਵੀਂ ਪ੍ਰਪੋਜ਼ਲ ਲਿਆਉਣ ਦੀ ਜ਼ਰੂਰਤ ਹੈ? ਕੋਈ ਅਪਕਮਿੰਗ ਪਲਾਨਸ ਰੱਖੇ ਗਏ ਤੁਹਾਡੇ ਵੱਲੋਂ ਕੋਈ?
ਹਾਲੇ ਵਿਚਾਰ ਚਰਚਾ ਹੋ ਰਹੀ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਐਕਟ ਹੈ, ਉਹਦੇ ਵਿੱਚ ਇਹੋ ਜਿਹੀਆਂ ਮੱਦਾਂ ਹੈਗੀਆਂ ਹਨ ਕਿ ਜੇ ਮੈਂਬਰਾਂ ਨੇ ਕੋਈ ਗੱਲ ਕਰਨੀ ਹੈ ਕਿਸੇ ਮੁੱਦੇ ਦੇ ਉੱਪਰ ਔਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਤੇ ਉਹਦਾ ਵੀ ਢੰਗ ਤਰੀਕੇ ਹਨ, ਉਹਨਾਂ ਬਾਰੇ ਵੀ ਵਿਚਾਰ ਕੀਤੀ ਜਾਏਗੀ।
ਪਰ ਅੱਜ ਸਿੰਘ ਸਾਹਿਬ ਵੀ ਅੰਦਰ ਨਹੀਂ ਸੀ ਮੌਜੂਦ ਹੈਗੇ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਬੀਬੀ ਜੀ ਵੀ ਕਾਫੀ ਬੋਲ ਕੇ ਗਏ ਨੇ, ਉਹਨਾਂ ਦਾ ਵੀ ਇਹੀ ਕਹਿਣਾ ਕਿ ਅੱਜ ਤੱਕ ਕਦੀ ਇਦਾਂ ਹੋਇਆ ਨਹੀਂ ਜੋ ਸਿੰਘ ਸਾਹਿਬ ਨਾ ਹੋਣ, ਬਜਟ ਪੇਸ਼ ਕਰਦੇ ਹੋਣ ਉੱਤੋਂ।
ਇਸ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਜਿਹੜੇ ਇਹਨਾਂ ਨੇ ਨਵੇਂ ਸਿੰਘ ਸਾਹਿਬ ਲਾਏ ਹੈਗੇ ਨੇ, ਜਾਂ ਤਾਂ ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਹੈ ਕਿ ਆਮ ਸਿੱਖਾਂ ਵਿੱਚ ਉਹਨਾਂ ਦੀ ਪ੍ਰਵਾਨਗੀ ਨਹੀਂ ਹੈ, ਤੇ ਬਾਕੀ ਉਹ ਬਿਹਤਰ ਦੱਸ ਸਕਦੇ ਨੇ।
ਤੁਸੀਂ ਮੋਰਚਾ ਜਾਰੀ ਰੱਖੋਗੇ ਜਥੇਦਾਰਾਂ ਨੂੰ ਲੈ ਕੇ?
ਅਸੀਂ ਪੰਥ ਦੀ ਆਵਾਜ਼ ਤਾਂ ਜੀ ਬਿਲਕੁਲ ਬੁਲੰਦ ਰੱਖਾਂਗੇ, ਆਪਣੀ ਡਿਊਟੀ ਨਿਭਾਉਂਦੇ ਰਹਾਂਗੇ।
ਬਿਲਕੁਲ ਬਿਲਕੁਲ, ਆਪਣੀ ਡਿਊਟੀ ਜਿਹੜੀ ਆ ਉਹ ਜ਼ਰੂਰ ਨਿਭਾਈ ਜਾਵੇਗੀ, ਇਹ ਕਹਿਣਾ ਹੈ ਬੀਬਾ ਕਿਰਨਜੋਤ ਕੌਰ ਉਹਨਾਂ ਦਾ। ਔਰ ਬਹੁਤ ਸ਼ਾਨਾਮਤੀ ਤੇ ਇਤਿਹਾਸ ਸ਼੍ਰੋਮਣੀ ਕਮੇਟੀ ਦਾ ਹੈ ਔਰ ਕਦੀ ਵੀ ਨਹੀਂ ਇਸ ਤਰ੍ਹਾਂ ਹੋਇਆ ਕਿ ਅਗਰ ਕੋਈ ਵੀ ਵਿਅਕਤੀ ਅਗਰ ਇਸ ਇਜਲਾਸ ਦੇ ਵਿੱਚ ਬੋਲਣਾ ਚਾਹਵੇ ਤਾਂ ਉਸ ਨੂੰ ਬੋਲਣ ਦੀ ਇਜਾਜ਼ਤ ਜਿਹੜੀ ਆ ਉਹ ਨਾ ਦਿੱਤੀ ਗਈ ਹੋਵੇ। ਲੇਕਿਨ ਕਿਤੇ ਨਾ ਕਿਤੇ ਅੱਜ ਜਿਹੜਾ ਇਸ ਹਾਊਸ ਦੇ ਵਿੱਚ ਚੀਜ਼ਾਂ ਦੇਖਣ ਨੂੰ ਮਿਲੀਆਂ, 42 ਦੇ ਕਰੀਬ ਮੈਂਬਰਾਂ ਨੇ ਇਹ ਲਿਖ ਕੇ ਦਿੱਤਾ ਸੀਗਾ ਕਿ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਬਹਾਲ ਜਿਹੜਾ ਹੈ ਉਹ ਕੀਤਾ ਜਾਵੇ, ਤਾਂ ਜੋ ਕਿ ਪੰਥ ਦੀ ਗੱਲ ਜਿਹੜੀ ਹੈ ਉਹ ਕੀਤੀ ਜਾਵੇ। ਲੇਕਿਨ ਅੱਜ ਦੀ ਗੱਲ ਸੁਣੀ ਵੇਖੀ ਜਾਵੇ ਤਾਂ ਅੱਜ ਜਾਂ ਬਜਟ ਇਜਲਾਸ ਜ਼ਰੂਰ ਹੋਇਆ, ਲੇਕਿਨ ਕਿਤੇ ਨਾ ਕਿਤੇ ਜੋ ਬਾਗੀ ਧੜੇ ਸਨ ਉਹਨਾਂ ਨੂੰ ਬੋਲਣ ਦੀ ਜਿਹੜੀ ਇਜਾਜ਼ਤ ਜਿਹੜੀ ਆ ਉਹ ਨਹੀਂ ਦਿੱਤੀ ਗਈ, ਜਿਸ ਕਰਕੇ ਉਹਨਾਂ ਵੱਲੋਂ ਵਾਕਆਊਟ ਜਿਹੜਾ ਹੈ ਉਹ ਕੀਤਾ ਗਿਆ। ਹੁਣ ਵੇਖਣਾ ਹੋਊਗਾ ਇਸ ਉੱਤੇ ਜੋ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ, ਉਹਨਾਂ ਦਾ ਕੀ ਬਿਆਨ ਆਉਂਦਾ ਹੈ ਅਤੇ ਕੀ ਉਹਨਾਂ ਵੱਲੋਂ ਆਪਣੀ ਪ੍ਰਤੀਕਿਰਿਆ ਜਿਹੜੀ ਆ ਉਹ ਦਿੱਤੀ ਜਾਂਦੀ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।